ਹੋਰ ਬਈ ਕਸ਼ਮੀਰ, ਪਕੌੜੇ ਖਾਣ ਚੱਲੀ ਐ?
ਹਾਂ, ਚੱਲੀ ਆ, ਪਰ ਤੇਰੀ ਕੁਛ ਹੋਰ ਖਾਣ ਦੀ ਸਲਾਹ ਲੱਗਦੀ ਹੈ ਮੈਨੂੰ।
ਉਹ ਨਹੀਂ, ਤੂੰ ਤਾਂ ਐਵੇਂ ਗੁੱਸਾ ਕਰ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਤਾਇਆ, ਠੀਕ ਹੈ?
ਮੈਂ ਤਾਂ ਠੀਕ ਹੈ, ਤੇਰੀ ਬੇਬੇ ਠੀਕ ਹੈ ਹੁਣ? ਪਿੱਛੇ ਜੇ ਢਿੱਲੀ ਸੀ, ਪਤਾ ਲੱਗਿਆ।
ਉਹ ਬੇਬੇ ਨਹੀਂ ਤਾਇਆ, ਬਾਪੂ ਢਿੱਲਾ ਸੀ।
ਆਇਆ ਹੋਣਾ ਕੁੜੀ ਕਾੜੀ ਵੇਖਣ, ਵਿਆਹ ਕਰਾਉਣ।
ਆਹੋ, ਹੋਰ ਇੱਥੇ ਸਰਕਸ ਲੱਗੀ ਹੈ ਜਿਹੜੀ ਦੇਖਣ ਆਇਆ ਹੂੰ? ਕੋਈ ਪੁੱਛੇ ਬਈ ਸੌਰੀ ਦਿਓ, ਕੁੜੀਆਂ ਇਧਰੋਂ ਲੈ ਜਾਂਦੇ ਹੋ ਤੁਸੀਂ ਵਿਆਹ ਕੇ, ਅਸੀਂ ਇੱਥੇ ਸਤਸੰਗ ਕਰਨ ਨੂੰ ਜੰਮੇ ਹਾਂ।
ਉਸਤਾਦ ਜੀ, ਸੋਲਾਂ ਆਨੇ ਸਹੀ ਹੈ ਤੁਹਾਡੀ ਗੱਲ। ਮੈਂ ਤੁਹਾਡੇ ਦੁੱਖ ਨੂੰ ਸਮਝਦਾ।
ਮੈਂ ਤੇਰੇ ਚਪੇੜ ਮਾਰਨੀ ਹੈ ਕੰਨ ਤੇ, ਤੁਰ ਸਿੱਧਾ ਹੋ ਕੇ। ਉਹ ਭਲਾ ਮਰਾਸਣ ਨਹੀਂ ਆਂਦੀ? ਮੈਨੂੰ ਲੱਗਦਾ ਮੇਰੀ ਦੂਰ ਦੀ ਨਿਗਾਹ ਕਮਜ਼ੋਰ ਹੋ ਗਈ ਹੈ, ਐਨਕ ਲਵਾਉਣੀਆਂ ਪੈਣੀਆਂ ਮੈਨੂੰ।
ਐਨਕਾਂ ਦੀ ਕੀ ਲੋੜ ਹੈ? ਜਨਾਨੀ ਤੇ ਤੈਨੂੰ ਅੱਧੇ ਕਿਲੋਮੀਟਰ ਤੇ ਦਿਸ ਜਾਂਦੀ ਹੈ।
ਵੇ ਮਰ ਜਾਣਿਆ, ਪਰਾਂ ਨਹੀਂ ਕਰ ਸਕਦਾ ਨੋੜਾ ਖੋੜ ਨੂੰ? ਦੀਂਦਾ ਨਹੀਂ? ਹੁਣੇ ਡਿੱਗਣ ਲੱਗੀ ਸੀ ਮੈਂ।
ਕੋਈ ਨਹੀਂ ਡਿੱਗਦੀ ਚੱਲੇ ਤੇ, ਬਸ ਦਿਲ ਰੱਖਣ ਦੀਆਂ ਗੱਲਾਂ।
ਕਾਹਲੀ ਚ ਆਂ, ਮੁੜਦੀ ਹੋਈ ਗੱਲ ਕਰਦੀ ਆ ਮੈਂ ਤੇਰੇ ਨਾਲ।
ਅੱਜ ਤੱਕ ਤਾਂ ਜਿਹੜੀ ਵੀ ਲਾਰਾ ਲਾ ਕੇ ਗਈ, ਆਈ ਨਹੀਂ ਮੁੜ ਕੇ। ਅ, ਤੈਨੂੰ ਦੇਖ ਲੈਂਦੇ ਐ, ਤੂੰ ਕਿੰਨੇ ਕੁ ਵਚਨਾਂ ਦੀ ਪੱਕੀ ਐ।
ਜ਼ਹਿਰ ਹੋਇਆ, ਉਹ ਡਿੱਕੀ ਜਾਈ ਬੈਠਾ ਮੈਨੂੰ। ਵੇ ਮਰ ਜਾਣਿਆ, ਹੁਣ ਤਾਂ ਪਰਾਂ ਕਰ ਲੈ ਇਹਨੂੰ।
ਓਏ ਤੂੰ ਖੋਸਰੇ ਖਾਏਗਾ ਕਿਸੇ ਦਿਨ ਕਿਸੇ ਕੋਲੋਂ, ਨਾਲੇ ਸਾਡੀ ਬਿਜਤੀ ਕਰਾਏਗਾ।
ਅੱਗੇ ਤਾਂ ਬੜੇ ਸਰੋਪੇ ਮਿਲਦੇ ਆ ਤੈਨੂੰ, ਵੱਡਾ ਇੱਜ਼ਤਦਾਰ। ਬਾਹਰ ਦੀ ਤਾਂ ਛੱਡ, ਤੇਰੀ ਘਰੇ ਕਿੰਨੀ ਕੁ ਇੱਜ਼ਤ ਹੈ ਉਹ ਵੀ ਜਾਣਦਾ ਮੈਂ।
ਓਏ ਮੇਰੇ ਘਰ ਤੱਕ ਨਾ ਪਹੁੰਚੀ, ਦੱਸਾਂ ਤੈਨੂੰ ਮੈਂ।
ਓਏ ਤੁਸੀਂ ਹੁਣ ਲੜ ਨਾ ਪਿਓ।
ਹਾਂ। ਲੈ ਚੱਲ ਵੀ ਪਈ, ਕਿੱਥੇ ਪੈਦਲ ਜਾਏਂਗੀ ਇੰਨੀ ਦੂਰ? ਮੈਂ ਤੈਨੂੰ ਸਾਈਕਲ ਤੇ ਛੱਡ ਆਊਂ। ਬਸ ਦੋ ਮਿੰਟ ਦੀ ਗੱਲ ਹੈ, ਮੈਂ ਅੰਦਰ ਸ਼ਕਲ ਦਿਖਾ ਕੇ ਆਇਆ।
ਰੱਖਾਂ ਵੇ, ਤੇਰੀ ਸ਼ਕਲ ਦੇਖ ਕੇ ਤਾਂ ਚੰਗਾ ਭਲਾ ਬੰਦਾ ਵੀ ਬਿਮਾਰ ਹੋ ਜਾਏ। ਬਿਮਾਰ ਦਾ ਖਨੀ ਕੀ ਹਾਲ ਕਰੇਗਾ। ਤੂੰ ਕੰਮ ਕਰ ਆਪਦਾ, ਮੈਂ ਆਪੇ ਚਲੇ ਜਾਊਂਗੀ। ਛੱਡਣ ਨੂੰ ਜਿਵੇਂ ਬੰਬੂ ਕੱਟ ਲਈ ਫਿਰਦਾ ਹੈ।
ਸਦਕੇ ਜਾਵਾਂ ਤੇਰੇ ਨਖਰੇ ਤੇ। ਹਾਂ, ਆ ਗਈ ਮੋਰਨੀ। ਹਾਂਜੀ, ਕਿੱਧਰ ਚੱਲੀਆਂ ਸਰਕਾਰਾਂ ਤੜਕੇ ਤੜਕੇ?
ਕਰਤੀ ਨਾ ਉਹੀ ਗੱਲ ਜਿਹਤੋਂ ਡਰਦੀ ਸੀ। ਤੂੰ ਨਾ ਬਿਨਾਂ ਟੋਕੇ ਲੰਘਣ ਦਿਆ ਕਰ ਕਿਸੇ ਨੂੰ।
ਇੰਨਾ ਗੁੱਸਾ ਨਾ ਕਰਿਆ ਕਰ, ਬਲੱਡ ਪ੍ਰੈਸ਼ਰ ਹੋ ਜੂ। ਮੈਂ ਤਾਂ ਕਹਿੰਦਾ ਸੀ ਚਾਹ ਦਾ ਘੁੱਟ ਪੀ ਜਾਂਦੀ, ਤਰਨ ਲੱਗਿਆ ਸੀ।
ਹੂੰ, ਚਾਹ ਪੀ ਜਾਂਦੀ। ਹੂੰ, ਨਾ ਰੰਨ ਨਾ ਕੰਨ।
ਚਲ ਤੇਰੀ ਮਰਜ਼ੀ ਹੈ।